ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੋਰਠੀ ਲੇਹਲ ਖੁਰਦ ਵਿਖੇ ਆਹ ਬਾਈਆਂ ਦੇ ਬਦੌਲਤ ਆਪਣੇ ਨਾਲ ਖੜ੍ਹੇ ਨੇ ਵੀਰੇ, ਤੇ ਇਹਨਾਂ ਦੀ ਬਦੌਲਤ ਆਪਣੇ ਲੈਂਟਰ ਪਿਆ ਹੈਗਾ, ਅੱਜ ਪਾਇਆ ਹੈਗਾ। ਬਾਈ ਜੀ, ਬਹੁਤ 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 ਧੰਨਵਾਦ ਕਰਦੇ ਇਹਨਾਂ ਦਾ।
ਪ੍ਰਧਾਨ ਮੰਤਰੀ ਜੀ।
ਹਾਂ, ਪ੍ਰਧਾਨ ਮੰਤਰੀ ਯੋਜਨਾ, ਇਹਨਾਂ ਦੀ ਬਦੌਲਤ ਕਾਰਨ ਆਪਣੇ ਕੋਲੇ ਖੜ੍ਹੇ ਨੇ ਆ ਕੇ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂ ਜੀ, ਧੰਨਵਾਦ ਜੀ।
ਹਾਂ ਪੁੱਤ।
ਬੋਲ ਦੇ ਬੜੀ। ਬੋਲੋ ਯਾਰ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੋਰਠੀ ਲੇਹਲ ਖੁਰਦ ਵਿਖੇ ਆਹ ਬਾਈਆਂ ਦੇ ਬਦੌਲਤ ਆਪਣੇ ਨਾਲ ਖੜ੍ਹੇ ਨੇ ਵੀਰੇ, ਤੇ ਇਹਨਾਂ ਦੀ ਬਦੌਲਤ ਆਪਣੇ ਲੈਂਟਰ ਪਿਆ ਹੈਗਾ, ਅੱਜ ਪਾਇਆ ਹੈਗਾ। ਬਾਈ ਜੀ, ਬਹੁਤ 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 ਧੰਨਵਾਦ ਕਰਦੇ ਇਹਨਾਂ ਦਾ।
ਪ੍ਰਧਾਨ ਮੰਤਰੀ ਜੀ।
ਹਾਂ, ਪ੍ਰਧਾਨ ਮੰਤਰੀ ਯੋਜਨਾ, ਇਹਨਾਂ ਦੀ ਬਦੌਲਤ ਕਾਰਨ ਆਪਣੇ ਕੋਲੇ ਖੜ੍ਹੇ ਨੇ ਆ ਕੇ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂ ਜੀ, ਧੰਨਵਾਦ ਜੀ।